NawanShahr Sargarmiyan channel ਦੇਖ ਰਹੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ। ਸੋ ਅੱਜ ਅਸੀਂ ਪਹੁੰਚੇ ਹਾਂ ਅ, ਪਿੰਡ ਦੌਲਤਪੁਰ, ਜਿਹੜੀ ਬੱਬਰਾਂ ਦੀ ਧਰਤੀ ਹੈ, ਜਿੱਥੋਂ ਬੱਬਰ ਅਕਾਲੀ ਲਹਿਰ ਅ, ਸ਼ੁਰੂ ਹੋਈ ਆ। ਸੋ ਬੱਬਰਾਂ ਦੀ ਧਰਤੀ ਪਿੰਡ ਦੌਲਤਪੁਰ, ਜਿੱਥੇ ਕਿ ਅ, ਮਿਤੀ ਇੱਕ ਸਤੰਬਰ ਨੂੰ ਸ਼ਹੀਦੀ ਸਮਾਗਮ ਜਿਹੜਾ ਬੱਬਰ ਕਰਮ ਸਿੰਘ ਐਡੀਟਰ ਦੌਲਤਪੁਰੀ ਤੇ ਉਹਨਾਂ ਦੇ ਸਾਥੀ ਸ਼ਹੀਦਾਂ ਦੀ ਯਾਦ ਵਿੱਚ, ਜਿਹੜੇ ਉਹਨਾਂ ਦੇ ਨਾਲ ਸਾਥੀ ਸ਼ਹੀਦ ਹੋਏ ਆ, ਬੱਬਰ ਉਦੇ ਸਿੰਘ ਰਾਮਗੜ੍ਹ ਝੁੰਗੀਆਂ, ਬੱਬਰ ਮਹਿੰਦਰ ਸਿੰਘ ਪੰਡੋਰੀ ਗੰਗਾ ਸਿੰਘ ਤੇ ਬੱਬਰ ਬਿਸ਼ਨ ਸਿੰਘ ਮਾਗਟ ਜੀ ਤੇ ਬੱਬਰ ਕਰਮ ਸਿੰਘ ਜੀ, ਅ, ਜਿਨ੍ਹਾਂ ਦੀ ਯਾਦ ਵਿੱਚ, ਇਹਨਾਂ ਸਾਰੇ ਸ਼ਹੀਦਾਂ ਦੀ ਯਾਦ ਵਿੱਚ ਇੱਕ ਸਤੰਬਰ ਨੂੰ ਜਿਹੜਾ ਅ, ਸ਼ਹੀਦੀ ਸਮਾਗਮ ਹੈ ਅ, ਬੜੇ ਸ਼ਰਧਾ ਦੇ ਨਾਲ ਅ, ਮਨਾਇਆ ਜਾ ਰਿਹਾ ਹੈ। ਸੋ ਇਸ ਦੇ ਲਈ ਜਿਹੜਾ ਅੱਜ ਇੱਥੋਂ ਦੀ ਪ੍ਰਬੰਧਕ ਕਮੇਟੀ ਦੀ ਮੀਟਿੰਗ ਹੋਈ ਆ, ਜਿਹਦੇ ਵਿੱਚ ਬੱਬਰ ਕਰਮ ਸਿੰਘ ਮੈਮੋਰੀਅਲ ਟਰਸਟ ਦੌਲਤਪੁਰ ਤੇ ਐਨ ਆਰ ਆਈ ਵੀਰ ਤੇ ਸਮੂਹ ਗ੍ਰਾਮ ਪੰਚਾਇਤ, ਗੁਰਦੁਆਰਾ ਪਾਤਸ਼ਾਹੀ ਛੇਵੀਂ, ਗੁਰਦੁਆਰਾ ਬਾਬਾ ਸ਼੍ਰੀ ਚੰਦ ਜੀ ਅਤੇ ਗੁਰਦੁਆਰਾ ਸ਼੍ਰੀ ਬਾਬ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ, ਸ਼ਹੀਦ ਕੈਪਟਨ ਮਹਿਤਾ ਸਿੰਘ ਅਸ਼ੋਕ ਚੱਕਰ ਸੇਵਾ ਸੁਸਾਇਟੀ ਅਤੇ ਬੱਬਰ ਕਰਮ ਸਿੰਘ ਸਪੋਰਟਸ ਕਲੱਬ, ਬਾਬਾ ਸ਼੍ਰੀ ਚੰਦ ਜੀ ਸਪੋਰਟਸ ਕਲੱਬ ਅਤੇ ਸਮੂਹ ਨਗਰ ਨਿਵਾਸੀ ਪਿੰਡ ਦੌਲਤਪੁਰ, ਅ, ਸਾਰੇ ਸੱਜਣਾਂ ਨੇ ਜਿਹੜਾ ਇਸ ਮੀਟਿੰਗ ਦੇ ਵਿੱਚ ਭਾਗ ਲਿਆ। ਸੋ ਇੱਕ ਸਤੰਬਰ ਨੂੰ ਜਿਹੜਾ ਸ਼ਹੀਦੀ ਸਮਾਗਮ ਹੋ ਰਿਹਾ ਆ, ਸੋ ਉਸ ਦੇ ਵਿੱਚ ਜਿਹੜਾ ਮਿਤੀ ਤੀਹ ਅਤੇ ਇਕੱਤੀ ਅਗਸਤ ਨੂੰ ਸਵੇਰੇ ਨੌਂ ਵਜੇ ਧਾਰਮਿਕ ਤੇ ਵਿੱਦਿਅਕ ਮੁਕਾਬਲਿਆਂ ਦੀ ਆਰੰਭਤਾ ਹੋਵੇਗੀ। ਇਸ ਸੰਬੰਧੀ ਜਿਹੜੀ ਤਿਆਰੀਆਂ, ਜਿਹੜਾ ਇਹ ਸ਼ਹੀਦੀ ਸਮਾਗਮ ਇੱਕ ਸਤੰਬਰ ਦਿਨ ਸੋਮਵਾਰ ਨੂੰ ਹੋ ਰਿਹਾ ਆ, ਉਸ ਦੀਆਂ ਤਿਆਰੀਆਂ ਜਿਹੜੀਆਂ ਬੜੇ ਜੋਰਾਂ ਸ਼ੋਰਾਂ ਦੇ ਨਾਲ ਚੱਲ ਰਹੀਆਂ ਨੇ। ਸੋ ਤੁਸੀਂ ਸਾਡੇ ਨਾਲ ਇਸੇ ਤਰ੍ਹਾਂ ਜੁੜੇ ਰਹੋ। ਮੈਂ ਹਾਂ ਤੁਹਾਡਾ ਆਪਣਾ ਵਾਸਤੇ ਪਰਦੇਸੀ ਪੱਤਰਕਾਰ, ਨਵਾਂਸ਼ਹਿਰ ਸਰਗਰਮੀ।
ਸੋ NawanShahr Sargarmiyan ਚੈਨਲ ਦੇਖ ਰਹੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ। ਜਿਵੇਂ ਕਿ ਅਸੀਂ ਤੁਹਾਨੂੰ ਪਹਿਲਾਂ ਹੀ ਦੱਸ ਚੁੱਕੇ ਹਾਂ ਕਿ ਇੱਕ ਸਤੰਬਰ ਨੂੰ ਜਿਹੜਾ ਸ਼ਹੀਦ ਬੱਬਰ ਕਰਮ ਸਿੰਘ ਜੀ ਦੀ ਜਿਹੜਾ ਅ, ਸ਼ਹੀਦੀ ਸਮਾਗਮ ਪਿੰਡ ਦੌਲਤਪੁਰ ਬੱਬਰਾਂ ਦੀ ਧਰਤੀ ਤੇ ਮਨਾਇਆ ਜਾ ਰਿਹਾ ਹੈ। ਸੋ ਇਸ ਸੰਬੰਧ ਦੇ ਵਿੱਚ ਅਸੀਂ ਅ, ਸਰਦਾਰ ਕਿਰਪਾਲ ਸਿੰਘ ਜੀ ਮੇਰੇ ਨਾਲ ਅ, ਮੌਜੂਦ ਨੇ, ਜੋ ਕਿ ਡਾਇਰੈਕਟਰ ਨੇ। ਅ, ਉਹਨਾਂ ਦੇ ਨਾਲ ਗੱਲ ਕਰਾਂਗੇ ਕਿ ਇਸ ਸਮਾਗਮ ਸੰਬੰਧੀ ਕੀ ਕੀ ਤਿਆਰੀਆਂ ਕੀਤੀਆਂ ਗਈਆਂ ਤੇ ਕੀ ਕੀ ਪ੍ਰੋਗਰਾਮ ਹੋ ਰਿਹਾ। ਸਤਿ ਸ੍ਰੀ ਅਕਾਲ ਜੀ, NawanShahr Sargarmiyan ਚੈਨਲ ਵਿੱਚ ਤੁਹਾਡਾ ਹਾਰਦਿਕ ਸਵਾਗਤ ਹੈ। ਇੱਕ ਵਾਰੀ ਸਾਡੇ ਦਰਸ਼ਕਾਂ ਨੂੰ ਜ਼ਰੂਰ ਜਾਣਕਾਰੀ ਦਿਓ ਕਿ ਸਮਾਗਮ ਦੀਆਂ ਤਿਆਰੀਆਂ ਕਿਵੇਂ ਕਿਵੇਂ ਚੱਲ ਰਹੀਆਂ।
ਬਬੇਲੀ ਸ਼ਹੀਦੀ ਸਾਕੇ ਦੇ ਜਿੰਨੇ ਵੀ ਬੱਬਰ ਸੀ, ਬੱਬਰ ਕਰਮ ਸਿੰਘ, ਬੱਬਰ ਉਦੈ ਸਿੰਘ, ਬੱਬਰ ਬਿਸ਼ਨ ਸਿੰਘ ਤੇ ਬਦਰ ਬੱਬਰ ਮਹਿੰਦਰ ਸਿੰਘ, ਇਹਨਾਂ ਦੇ ਜਿਹੜੀ ਹੈ ਸ਼ਹੀਦੀ ਉਹ ਇਸ ਬੱਬਰਾਂ ਦੀ ਧਰਤੀ ਪਿੰਡ ਦੌਲਤਪੁਰ ਦੇ ਸਕੂਲ ਬੱਬਰ ਕਰਮ ਸਿੰਘ ਮੈਮੋਰੀਅਲ ਸਕੂਲ ਟਰਸਟ ਦੇ ਵਿੱਚ ਹਮੇਸ਼ਾ ਹਰ ਸਾਲ ਵਾਂਗ ਮਨਾਈ ਜਾਂਦੀ ਹੈ। ਇਸ ਵਾਰ ਵੀ ਜਿਹੜੀ ਸ਼ਹੀਦੀ ਦਿਵਸ ਮਨਾਇਆ ਜਾ ਰਿਹਾ ਉਹਨਾਂ ਦਾ, ਉਹਨਾਂ ਨੂੰ ਯਾਦ ਕੀਤਾ ਜਾ ਰਿਹਾ ਤੇ ਉਸ ਦੇ ਵਾਸਤੇ ਜੋ ਪ੍ਰੋਗਰਾਮ ਉਲੀਕਿਆ ਗਿਆ ਹੈ ਉਹ ਇਸ ਤਰ੍ਹਾਂ ਹੈ ਕਿ ਤੀਹ ਅਗਸਤ ਨੂੰ ਸਵੇਰੇ ਅੱਠ ਵਜੇ ਅਸੀਂ ਨਿਸ਼ਾਨ ਸਾਹਿਬ ਦੀ ਸੇਵਾ ਕੀਤੀ ਜਾਏਗੀ।
ਜੀ
ਉਸ ਤੋਂ ਬਾਅਦ ਸਾਢੇ ਨੌ ਵਜੇ ਅਖੰਡ ਪਾਠ ਸ਼ੁਰੂ ਕੀਤਾ ਜਾਏਗਾ ਤੇ ਨਾਲ ਹੀ ਉਸ ਦਿਨ ਵੱਖਰੇ ਤੌਰ ਤੇ ਸਕੂਲ ਦੇ ਓਪਨ ਹਾਲ ਦੇ ਵਿੱਚ ਬੱਚਿਆਂ ਦੀ ਕੋ ਕਰਿਕੂਲਰ ਐਕਟੀਵਿਟੀਜ਼ ਜਿਹੜੀਆਂ ਨੇ ਉਹਨਾਂ ਦਾ ਅ, ਸੰਚਾਲਨ ਕੀਤਾ ਜਾਏਗਾ।
ਜੀ
ਇਸੇ ਤਰ੍ਹਾਂ ਸ਼ਾਮ ਦੇ ਵੀ ਦੀਵਾਨ ਸਜਣਗੇ ਉਸ ਦਿਨ ਤੇ ਇਕੱਤੀ ਤਰੀਕ ਨੂੰ ਫਿਰ ਬੱਚਿਆਂ ਦੀਆਂ ਕੋ ਕਰਿਕੂਲਰ ਐਕਟੀਵਿਟੀਜ਼ ਹੈ, ਜਿਸ ਤਰ੍ਹਾਂ ਕੁਇਜ਼ ਹੈ, ਸ਼ਬਦ ਗਾਇਨ ਹੈ, ਗੁਰਬਾਣੀ ਰੈਸੀਟੇਸ਼ਨ ਹੈ।
ਜੀ ਜੀ
ਭਾਸ਼ਣ ਮੁਕਾਬਲੇ ਨੇ, ਇਹ ਸਾਰੇ ਕੁਝ ਅਸੀਂ ਕਰੀਬ ਵੀਹ ਸਕੂਲਾਂ ਨੂੰ ਸੱਦਾ ਪੱਤਰ ਭੇਜਿਆ ਤੇ ਹੁਣ ਇਹ ਦੇਖਣ ਵਾਲੀ ਗੱਲ ਹੈ ਕਿ ਉਹਨਾਂ ਸਕੂਲਾਂ ਚੋਂ ਕਿੰਨੇ ਕੁ ਲੋਕ ਸਾਡੇ ਕੋਲ ਆਉਂਦੇ ਤੇ ਇਹ ਸਾਰਾ ਕੰਪੀਟੀਸ਼ਨ ਉਸ ਦਿਨ ਕਰਵਾਇਆ ਜਾਏਗਾ ਤੀਹ ਤੇ ਇਕੱਤੀ ਨੂੰ, ਤੇ ਪਹਿਲੀ ਤਰੀਕ ਨੂੰ ਫਿਰ ਭੋਗ ਪਾਏ ਜਾਣਗੇ।
ਇਹਦੇ ਵਿੱਚ ਕਿੰਨੇ ਕੁ ਸਕੂਲਾਂ ਕਿੰਨੇ ਕੁ ਸਕੂਲਾਂ ਤੋਂ ਬੱਚੇ ਆ ਰਹੇ ਜੀ? ਅੱਛਾ ਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ। ਜੀ।
ਉਸ ਵਾਸਤੇ ਅਸੀਂ ਸਾਰਿਆਂ ਨੂੰ ਸ਼ਿਰਕਤ ਕਰਨ ਲਈ ਨਿਮੰਤਰਣ ਦਿੰਦੇ ਹਾਂ।
ਆ ਸੋ ਜਿਹੜੇ ਸ਼ਹੀਦੀ ਸਮਾਗਮ ਮਨਾਏ ਜਾ ਰਹੇ ਨੇ ਪਿੰਡ ਦੌਲਤਪੁਰ ਦੇ ਵਿੱਚ, ਸੋ ਇੱਥੇ ਦੇ ਜਿਹੜੇ ਕਿ ਅੱਜ ਮੀਟਿੰਗ ਹੋਈ ਆ, ਉਹਨਾਂ ਨੇ ਦੱਸਿਆ ਸਾਨੂੰ। ਅ, ਇਹਨਾਂ ਦੇ ਨਾਲ ਸਰਦਾਰ ਰਣਜੀਤ ਸਿੰਘ ਜੀ ਕੇਅਰ ਟੇਕਰ ਸਾਹਿਬ, ਉਹਨਾਂ ਦੇ ਨਾਲ ਗੱਲ ਕਰਾਂਗੇ ਕਿ ਜਿਹੜਾ ਇਹ ਸਮਾਗਮ ਦੇ ਵਿੱਚ ਕੀ ਕੀ ਹੋ ਰਿਹਾ ਜੀ।
ਅਮ ਪਹਿਲਾਂ ਤਾਂ ਬਹੁਤ ਸਵਾਗਤ ਹੈ ਜੀ sorry team ਦਾ ਇੱਥੇ ਪਹੁੰਚਣ ਲਈ।
Thank you thank you thank
director ਸਾਹਿਬ, ਸਾਡੇ ਪ੍ਰਧਾਨ ਜੀ, ਅ, ਵਾਈਸ ਪ੍ਰਧਾਨ ਅ, ਸਕੂਲ ਦੇ ਸਰਦਾਰ ਤਰਨਜੀਤ ਸਿੰਘ ਥਾਂਦੀ। ਸੋ ਜਿਹੜਾ ਪਹਿਲਾਂ ਸ- ਡਾਇਰੈਕਟਰ ਸਾਹਿਬ ਹੁਣਾਂ ਨੇ ਤੁਹਾਨੂੰ ਦੱਸੇ ਦਿੱਤਾ ਕਿ ਤੀਹ ਤਰੀਕ ਨੂੰ ਜਿਹੜੀ ਆਰੰਭਤਾ ਹੋਵੇਗੀ ਪ੍ਰੋਗਰਾਮ ਦੀ ਤੇ ਤੀਹ ਤੇ ਇਕੱਤੀ ਤਰੀਕ ਨੂੰ ਬੱਚਿਆਂ ਦੇ ਜਿੱਦਾਂ ਵਿੱਦਿਅਕ ਮੁਕਾਬਲੇ ਹੋਣਗੇ।
ਜੀ,
ਇਹਦੇ ਨਾਲ ਹੀ ਜਿਹੜਾ ਮੁੱਖ ਸਮਾਗਮ ਹੁੰਦਾ ਹੈ ਹਰ ਸਾਲ ਪਹਿਲੀ ਸਤੰਬਰ ਨੂੰ, ਇਹਨਾਂ ਚਾਰ ਬਬਰ ਕਰਮ ਸਿੰਘ ਜੀ, ਬਬਰ ਉਦੈ ਸਿੰਘ ਰਾਮਗੜ੍ਹ ਝੁੰਗੀਆਂ, ਬਬਰ ਮਹਿੰਦਰ ਸਿੰਘ ਪੰਡੋਰੀ ਗੰਗਾ ਸਿੰਘ, ਬਬਰ ਬਿ- ਬਿਸ਼ਨ ਸਿੰਘ ਜੀ ਮੰਗਟ।
ਜੀ ਜੀ।
ਸੋ ਇਹਨਾਂ ਚਾਰ ਬਬਰਾਂ ਤੇ ਬਬਰ ਲਹਿਰ ਦੇ ਜਿੰਨੇ ਵੀ ਸ਼ਹੀਦ ਹੋਏ ਆ, ਸਾਰਿਆਂ ਨੂੰ ਯਾਦ ਕਰਦੇ ਹੋਏ ਜਿਹੜਾ ਸ਼ਹੀਦੀ ਸਮਾਗਮ ਹਰ ਸਾਲ ਪਹਿਲੀ ਤਰੀਕ ਨੂੰ ਮਨਾਇਆ ਜਾ ਰਿਹਾ ਹੈ।
ਠੀਕ ਹੈ
ਸੋ ਇਸ ਸਾਲ ਵੀ ਦੋ ਹਜ਼ਾਰ ਪੱਚੀ ਵਿੱਚ ਵੀ ਪਹਿਲੀ ਸਤੰਬਰ ਦਿਨ ਸੋਮਵਾਰ ਨੂੰ ਮਨਾਇਆ ਜਾ ਰਿਹਾ ਹੈ।
ਜੀ।
ਸੋ ਇਸ ਦੇ ਵਿੱਚ ਸਾਡੇ ਕੋਲ ਬਹੁਤ ਹੀ ਉੱਚ ਕੋਟੀ ਦੇ ਰਾਗੀ ਢਾਡੀ ਪਹੁੰਚ ਰਹੇ ਹਨ, ਜਿਨ੍ਹਾਂ ਵਿੱਚ ਭਾਈ ਹਰਦੀਪ ਸਿੰਘ ਜੀ ਦੀਪਾਲਪੁਰੀ ਪਹਿਲਾਂ ਉਸ ਅ, ਕੀਰਤਨ ਦੇ ਨਾਲ ਪ੍ਰੋਗਰਾਮ ਦੀ ਆਰੰਭਤਾ ਕਰਨਗੇ ਤੇ ਉਸ ਤੋਂ ਬਾਅਦ ਭਾਈ ਜਸਕਰਨ ਸਿੰਘ ਜੀ, ਜੋ ਕਿ ਬਹੁਤ ਉੱਚ ਕੋਟੀ ਦੇ ਅ, ਆਪਣੇ ਹਨ ਕੀਰਤਨੀਏ, ਦੇਸਾਂ ਪ੍ਰਦੇਸਾਂ ਵਿੱਚ ਜਾਂਦੇ ਹਨ, ਉਹ ਇਹ ਤੋਂ ਬਾਅਦ ਕੀਰਤਨ ਕਰਨਗੇ।
ਜੀ। ਜੀ ਜੀ।
ਉਹਨਾਂ ਤੋਂ ਬਾਅਦ ਢਾਡੀ ਓਂਕਾਰ ਸਿੰਘ ਜੀ ਮਾਨ ਕੁੱਕੜਾ ਬੀੜਾ ਤੋਂ, ਉਹ ਅ, ਢਾਡੀ ਵਾਰਾਂ ਦੇ ਨਾਲ ਜਿਹੜਾ ਅ, ਸੰਗਤਾਂ ਨੂੰ ਨਿਹਾਲ ਕਰਨਗੇ ਤੇ ਇਹਨਾਂ ਬਾਰੇ ਜਾਣਕਾਰੀ ਦੇਣਗੇ।
ਅੱਛਾ ਜੀ, ਨਿਹਾਲ ਕਰਨਗੇ, ਠੀਕ ਹੈ ਜੀ।
ਉਸ ਤੋਂ ਉਪਰੰਤ ਸਾਡੇ ਕੋਲ ਬਹੁਤ ਹੀ ਉੱਘੇ ਜਿਹੜੇ ਹੈਗੇ ਆ ਪੱਤਰਕਾਰ ਸਰਦਾਰ ਹਮੀਰ ਸਿੰਘ ਜੀ, ਉਹ ਪਹੁੰਚਣਗੇ।
ਅੱਛਾ ਜੀ, ਵਾਹ ਜੀ।
ਉਹਨਾਂ ਦੇ ਨਾਲ ਸਰਦਾਰ ਗੁਰਪ੍ਰੀਤ ਸਿੰਘ ਘੁੱਗੀ, ਹਾਸਦਾਸ ਕਲਾਕਾਰ ਜਿਹੜੇ ਆ ਪੰਜਾਬੀ, ਉਹ ਵੀ ਆ ਰਹੇ ਨੇ ਜੀ ਘੁੱਗੀ ਸਾਹਿਬ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਘੁੱਗੀ ਸਾਹਿਬ ਨੇ ਆਪਣੇ ਇੱਕ ਮੀਟਿੰਗ ਦੇ ਵਿੱਚ ਆਪ- ਆਪਣਾ ਕਰਦਿਆਂ ਨੇ ਉਹਨਾਂ ਨੇ ਇੱਕ ਜ਼ਿਕਰ ਕੀਤਾ ਸੀ ਇੱਥੇ ਦਾ ਬਬਰ ਅਕਾਲੀ ਲਹਿਰ ਦੀ ਇਸ ਸੰਸਥਾ ਦਾ, ਇਸ ਯਾਦਗਾਰ ਦਾ, ਤੇ ਉਹਦੇ ਨਾਲ ਬਹੁਤ ਜ਼ਿਆਦਾ ਲੋਕਾਂ ਦੇ ਵਿੱਚ ਇਸ ਚੀਜ਼ ਦਾ ਪ੍ਰਚਾਰ ਹੋਇਆ।
ਅੱਛਾ ਜੀ, ਉਹ ਵੀ ਆ ਰਹੇ ਨੇ ਜੀ ਘੁੱਗੀ ਸਾਹਿਬ ਵੀ? ਠੀਕ ਹੈ, ਠੀਕ ਹੈ ਜੀ। ਜੀ, ਠੀਕ ਹੈ ਜੀ।
ਸੋ ਇਸ ਲਈ ਅਸੀਂ ਗੁਰਪ੍ਰੀਤ ਸਿੰਘ ਘੁੱਗੀ ਨੂੰ ਵੀ ਉਚੇਚੇ ਤੌਰ ਤੇ ਇੱਥੇ ਬੁਲਾਇਆ।
ਤੇ ਉਹਨਾਂ ਨੂੰ ਬੁਲਾ, ਠੀਕ
ਹਾਂਜੀ। ਸੋ ਉਹਨਾਂ ਦੇ ਨਾਲ ਜਿਹੜਾ ਸਾਡੀ ਕੌਮ ਦਾ ਮਾਣ, ਜਿਨ੍ਹਾਂ ਦਾ ਅਸੀਂ ਅਹ, ਬਹੁਤ ਸਨਮਾਨ ਕਰਦੇ ਹਾਂ, ਸ਼੍ਰੀ ਹਰਿਮੰਦਰ ਸਾਹਿਬ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਸਰਦਾਰ ਰਘਵੀਰ ਸਿੰਘ ਜੀ, ਗਿਆਨੀ ਰਘਵੀਰ ਸਿੰਘ ਜੀ, ਉਹ ਉਚੇਚੇ ਤੌਰ ਤੇ ਸਾਡੀ ਬੇਨਤੀ ਨੂੰ ਪ੍ਰਵਾਨ ਕਰਕੇ ਪਹੁੰਚ ਰਹੇ ਹਨ।
ਜੀ, ਗਿਆਨੀ ਰਘਬੀਰ, ਵਾਹ ਜੀ, ਠੀਕ ਹੈ।
ਸੋ ਇਹ ਪਹਿਲੀ ਤਰੀਕ ਦੇ ਜਿਹੜੇ ਸਾਡੇ ਪ੍ਰੋਗਰਾਮ ਹੈ। ਸੋ ਸਾਡੇ ਬੱਬਰ ਕਰਮ ਸਿੰਘ ਮੈਮੋਰੀਅਲ ਟਰਸਟ ਦੇ ਪ੍ਰਧਾਨ ਜੀ, ਵਾਈਸ ਪ੍ਰਧਾਨ ਸਰਦਾਰ ਡਾਇਰੈਕਟਰ ਕਿਰਪਾਲ ਸਿੰਘ ਠ- ਅਹ ਖਾਬੜਾ ਜੀ ਤੇ ਸਾਡੇ ਅਹ, ਮ, ਜੋ ਕਿ ਸਾਡੇ ਵਿੱਚ ਥੋੜੇ ਦਿਨਾਂ ਵਿੱਚ ਹੀ ਮੇਰਾ ਖਿਆਲ ਕੱਲ੍ਹ ਹੀ ਪਹੁੰਚ ਰਹੇ ਹਨ, ਮੈਨੇਜਿੰਗ ਡਾਇਰੈਕਟਰ ਸਰਦਾਰ ਜਸਪਾਲ ਸਿੰਘ ਜਾਡਲੀ ਜਾਡਲੀ ਬਿਲਕੁਲ, ਉਹ ਵਿਦੇਸ਼ ਗਏ ਹੋਏ ਹਨ।
ਜਸਪਾਲ ਸਿੰਘ ਜੱਟ ਜੀ, ਉਹ ਵਿਦੇਸ਼ ਜੀ। ਮਤਲਬ ਆ ਜਾਣਗੇ?
ਸੋ ਹਾਂ, ਉਹ ਅਠਾਈ ਤਰੀਕ ਨੂੰ ਪਹੁੰਚ ਰਹੇ ਆ। ਪ੍ਰੋਗਰਾਮਾਂ ਕਰਕੇ ਥੋੜਾ ਉਹਨਾਂ ਦਾ ਬਿਜ਼ੀ ਸੀਗੇ, ਜ਼ਿਆਦਾ ਜ਼ਰੂਰੀ ਸੀ ਜਾਣਾ, ਪਰ ਉਹ ਅਠਾਈ ਤਰੀਕ ਨੂੰ ਪ੍ਰੋਗਰਾਮਾਂ ਦੇ ਵਿੱਚ ਪਹੁੰਚ ਰਹੇ ਹਨ।
ਠੀਕ ਹੈ।
ਸਾਨੂੰ
ਅੱਛਾ, ਇਹਦੇ ਲਈ ਕਿਹਦਾ ਕਿਹਦਾ ਸਹਿਯੋਗ ਹੈ ਜੀ ਜਿਹੜਾ ਤੁਸੀਂ-
ਸਾਡੇ ਲਈ ਪੂਰੇ ਨਗਰ ਦਾ, ਇਲਾਕੇ ਦਾ, ਇਲਾਕੇ ਦੇ ਵਿੱਚ ਜਿੱਦਾਂ ਕਹਿ ਲਈਏ ਨਗਰ ਦੀਆਂ ਜਿਹੜੀਆਂ ਸਾਰੀਆਂ ਧਾਰਮਿਕ ਅ, ਗੁਰਦੁਆਰਿਆਂ ਦੀ ਜਿੰਨੀਆਂ ਪ੍ਰਬੰਧਕ ਕਮੇਟੀਆਂ, ਸਪੋਰਟਸ ਕਲੱਬ ਤੇ ਸਾਰੀਆਂ ਹੀ ਜਿੰਨੇ ਵੀ ਬੱਬਰ ਅ, ਅਕਾਲੀਆਂ ਦੇ ਜਿੰਨੇ ਵੀ ਪਰਿਵਾਰ ਹਨ, ਸੋ ਸਾਰਿਆਂ ਦਾ, ਗ੍ਰਾਮ ਪੰਚਾਇਤ ਦਾ ਜਿਹੜਾ ਬਹੁਤ ਵੱਡਾ ਸਹਿਯੋਗ ਹੈ।
ਅੱਛਾ ਜੀ। ਜੀ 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 ਅੱਛਾ ਜੀ।
ਸੋ ਸਾਰਿਆਂ ਦਾ ਹਰ ਸਾਲ ਹੁੰਦਾ ਹੈ। ਅੱਜ ਵੀ ਇੱਕ ਮੀਟਿੰਗ ਹੋਈ ਸੀ, ਉਹਦੇ ਵਿੱਚ ਨਗਰ ਦੀਆਂ ਜਿੰਨੀਆਂ ਆਪਣੇ ਪ੍ਰਬੰਧਕ ਕਮੇਟੀਆਂ ਗੁਰੂ ਘਰਾਂ ਦੀਆਂ ਤੇ ਗ੍ਰਾਮ ਪੰਚਾਇਤ, ਸਪੋਰਟਸ ਕਲੱਬ ਤੇ ਹੋਰ ਵੀ।
ਅੱਛਾ ਜੀ। ਸਾਰੀਆਂ, ਠੀਕ ਹੈ ਜੀ। ਮਤਲਬ ਪੂਰੇ ਪਿੰਡ ਦੇ ਵਿੱਚ ਪੂਰਾ ਉਤਸ਼ਾਹ ਹੁੰਦਾ ਹੈ ਇਸ ਸਮਾਗਮ।
ਬਿਲਕੁਲ ਬਿਲਕੁਲ ਜੀ, ਪੂਰੇ ਉਤਸ਼ਾਹ ਦੇ ਨਾਲ ਅੱਜ ਮੀਟਿੰਗ ਦੇ ਵਿੱਚ ਵੀ ਪੂਰੇ ਪਿੰਡ ਦੇ ਪਤਵੰਤੇ ਸੱਜਣ, ਜਿਹੜੇ ਮੋਹਤਬਰ ਸੱਜਣ ਨੇ, ਉਹਨਾਂ ਨੇ ਸ਼ਿਰਕਤ ਕੀਤੀ ਤੇ ਆਪਣੇ ਵਿਚਾਰ ਜਿਹੜੇ ਆ ਉਹ ਸਾਂਝੇ ਕੀਤੇ ਤੇ ਉਹਦੇ ਨਾਲ ਹੀ ਜੋ ਇਸ ਪ੍ਰੋਗਰਾਮ ਦੇ ਵਿੱਚ ਡਿਊਟੀਆਂ ਵੰਡੀਆਂ ਗਈਆਂ, ਆਪੋ ਆਪਣੀ ਜਗ੍ਹਾ ਤੇ ਜਿਹੜੀਆਂ ਡਿਊਟੀਆਂ ਨਿਭਾਈ ਜਾਣੀਆਂ, ਸੋ ਨਗਰ ਦੇ ਜਿਹੜੇ ਪਤਵੰਤੇ ਸੱਜਣ ਸੀਗੇ ਉਹਨਾਂ ਦੇ ਵਿੱਚ ਡਿਊਟੀਆਂ ਵੰਡੀਆਂ ਗਈਆਂ ਜੀ।
ਜੀ। ਸਾਂਝੇ ਕੀਤੇ। ਠੀਕ ਹੈ ਜੀ।
ਸੋ
ਅ, ਸਰਦਾਰ ਰਣਜੀਤ ਸਿੰਘ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ। ਸੋ ਤੁਸੀਂ ਸਾਡੇ ਨਾਲ ਇਸੇ ਤਰ੍ਹਾਂ ਜੁੜੇ ਰਹੋ। ਅ, ਤੁਸੀਂ ਦੇਖ ਰਹੇ ਹੋ NawanShahr Sargarmiyan YouTube channel ਤੋਂ ਪੱਤਰਕਾਰ ਵਾਸਤੇ ਪਰਦੇਸੀ ਦੀ ਰਿਪੋਰਟ।